ਇਹ ਜਿਹੜਾ ਯੁੱਗ ਹੈ, ਇਹਨੂੰ ਕਿਹਾ ਕਲਯੁੱਗ ਕਿਹਾ ਗਿਆ, ਪਰ ਕਲਯੁੱਗ ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਦੀ ਸੋਚ ਕਲਯੁੱਗ ਵਾਲੀ ਹੈ। ਉਹਦੇ ਚਾਰ ਯੁੱਗਾਂ ਦੀ ਗੱਲ ਕੀਤੀ ਜਾਂਦੀ ਹੈ, ਉਹ ਯੁੱਗ ਦਾ ਭਾਵ ਸਮੇਂ ਦੀ ਤਬਦੀਲੀ ਹੋਈ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਜ਼ਿੰਦਗੀ ਇੱਕ ਵਾਰੀ ਮਿਲਣੀ ਹੈ, ਤੁਸੀਂ ਇੱਕ ਵਾਰੀ ਇਸ ਦੁਨੀਆ ਤੇ ਆਏ ਹੋ, ਦੁਬਾਰਾ ਨਹੀਂ ਆਉਣਾ। ਕਿ ਅੱਜ ਮੈਨੂੰ ਲੱਗਦੀ ਸੀ ਕਿ ਨੌਜਵਾਨਾਂ ਲਈ ਜਾਂ ਪਰਿਵਾਰਾਂ ਲਈ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰਤ ਹੈ। ਨਸ਼ੇ ਹੁਣ ਜਿਹੜੇ ਹੈ ਉਹ ਅਜਿਹੇ ਨਸ਼ੇ ਨੇ ਜਿਹਦੇ ਨਾਲ ਮਨੁੱਖ ਮਨੁੱਖ ਹੀ ਨਹੀਂ ਰਹਿੰਦਾ। ਪਰ ਜਿਹੜੇ ਹੁਣ ਨਸ਼ੇ ਆ ਗਏ, ਇੱਕ ਤਾਂ ਇਹ ਸਿੰਥੈਟਿਕ ਨਸ਼ੇ ਹੈ, ਨੰਬਰ 2 ਤੇ ਇਹ ਹੈ ਵੀ ਇਹ ਪਰਿਵਾਰਾਂ ਨੂੰ ਖਤਮ ਕਰ ਰਹੇ ਹੈ। ਇਹ ਨਸ਼ੇ ਅਜਿਹੇ ਹੈ ਜਿਹੜੇ ਨਸ਼ਿਆਂ ਦਾ ਅਸੀਂ ਇਹ ਕਹਿੰਦੇ ਆ ਕਿ ਬਹੁਤ ਲੰਮਾ ਸਮਾਂ ਚੱਲਣ ਵਾਲੀ ਜ਼ਿੰਦਗੀ ਨਹੀਂ ਰਹਿ ਜਾਂਦੀ।
ਅਸੀਂ ਗੱਲ ਉੱਥੇ ਵੀ ਆਣ ਖੜੇ ਹੋਏ ਆ ਜਿੱਥੇ ਅਸੀਂ ਪਰਿਵਾਰ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਾਸ ਖਿਆਲ ਰੱਖਣਾ ਹੁੰਦਾ, ਉੱਥੇ ਅਸੀਂ ਅੱਜ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਤਲਾਕਾਂ ਤੱਕ ਹੀ ਪਹੁੰਚ ਗਏ ਹਾਂ, ਘਰ ਵਿਗਾੜ ਤੱਕ ਹੀ ਪਹੁੰਚ ਗਏ ਹਾਂ, ਘਰ ਤੋੜਨ ਤੱਕ ਵੀ ਪਹੁੰਚ ਗਏ ਹਾਂ।
ਇੱਕ ਲੜਕੀ ਚਾਹੁੰਦੀ ਹੈ ਵੀ ਮੇਰਾ ਪਤੀ ਮੈਨੂੰ ਪਿਆਰ ਕਰੇ, ਮੇਰੇ ਨਾਲ ਵਧੀਆ ਤਰੀਕੇ ਨਾਲ ਰਹੇ, ਉਹਦਾ ਕੋਈ ਕਸੂਰ ਵੀ ਕੋਈ ਨਹੀਂ, ਪਰ ਫਿਰ ਵੀ ਉਹਨੂੰ ਇੱਕ ਆਪਾਂ ਕਹੀਏ ਕਿ ਉਹਦੇ ਇਹ ਚੀਜ਼ ਕੀਤੀ ਜਾਂਦੀ ਹੈ, ਤਾਂ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਇੱਕ ਛੋਟੀ ਗੱਲ ਸੀ ਜੀ, ਕੋਈ ਗੱਲ ਨਹੀਂ। ਪਤਨੀ ਕੋਲੇ ਫੋਨ ਆਇਆ, ਉਹ ਫੋਨ ਸੁਣਦੀ ਸੁਣਦੀ ਜਾਂ ਕਰਦੀ ਕਮਰੇ 'ਚ ਜਾ ਕੇ ਹੋਰ ਸੁਣਨ ਲੱਗ ਗਈ। ਤਾਂ ਪਤੀ ਦੇ ਮਨ 'ਚ ਜਾਂਦਾ ਵੀ ਉੱਥੇ ਕਿਉਂ ਜਾ ਕੇ ਸੁਣਨ ਲੱਗ ਗਈ, ਇੱਥੇ। ਜਦੋਂ ਕਿ ਇੱਕ ਸੁਭਾਵਿਕ ਗੱਲ ਹੈ ਕਿ ਅਸੀਂ ਕਿਸੇ ਨਾਲ ਫੋਨ ਤੇ ਗੱਲ ਕਰਦੇ ਹਾਂ, ਸਾਡੇ ਮਨ 'ਚ ਹੁੰਦਾ ਵੀ ਉਹ ਬੰਦਾ ਜਿਹੜਾ ਸਾਹਮਣੇ ਵਾਲਾ ਹੈ ਉਹਨੂੰ ਕੋਈ ਇਸ ਫੋਨ ਨਾਲ ਸੰਬੰਧ ਨਹੀਂ, ਉਹ ਡਿਸਟਰਬ ਹੋ ਰਿਹਾ। ਜਿਵੇਂ ਆਪਾਂ ਕਿਹਾ ਜਾਂਦਾ ਕਿ ਗੱਡੀ ਦੇ ਦੋ ਪਹੀਏ ਨੇ, ਉਹ ਪਹੀਏ ਬਰਾਬਰ ਹੋਣੇ ਚਾਹੀਦੇ ਨੇ, ਇਹ ਪਹਿਲਾਂ ਕਿਹਾ ਜਾਂਦਾ ਸੀ, ਹੁਣ ਐਕਚੁਅਲੀ 'ਚ ਹੈ ਨੇ ਵੀ ਉਹ ਵਾਕਈ ਉਵੇਂ ਚੱਲ ਰਹੇ ਨੇ। ਵੀ ਤੁਸੀਂ ਇੱਕ ਗਲਤੀ ਰੋਜ਼ਾਨਾ ਕਰੋ, ਮੈਂ ਕਿਹਾ ਬੜਾ ਯਾਰ ਇਹ ਗਲਤੀ ਕਿਉਂ ਕਰੀਏ ਅਸੀਂ? ਉਹ ਕਹਿੰਦਾ ਪਰ ਇੱਕ ਗਲਤੀ ਰੋਜ਼ਾਨਾ ਕਰੋ, ਪਰ ਨਾਲ ਇਹ ਵੀ ਕਰੋ ਕਿ ਉਹ ਗਲਤੀ ਮੈਂ ਜ਼ਿੰਦਗੀ 'ਚ ਦੁਬਾਰਾ ਨਹੀਂ ਕਰੂੰਗਾ। ਤੁਸੀਂ ਇੱਕ ਸਾਲ 'ਚ 365 ਚੀਜ਼ਾਂ ਸਿੱਖਦੇ ਹੋ, 365 ਗੱਲਾਂ ਸਿੱਖਦੇ ਹੋ।
life coach ਦੇ ਜ਼ਰੀਏ ਕਿਹੜੀਆਂ ਚੀਜ਼ਾਂ ਨੂੰ ਜ਼ਿਆਦਾ ਫੀਲ ਕਰਦੇ ਹੋ ਜਾਂ ਜ਼ਿਆਦਾ ਲੋਕ ਤੁਹਾਨੂੰ ਲੱਗਦਾ ਵੀ ਆਹ ਚੀਜ਼ਾਂ 'ਤੇ ਮੈਂ ਗੱਲ ਰੱਖਣੀ ਚਾਹੁੰਦਾ, ਆਹ ਚੀਜ਼ਾਂ 'ਤੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਲੋਕਾਂ ਨੂੰ?
ਕਿ ਸਾਡੇ ਬੱਚੇ ਜਿਹੜੇ ਹੈ, ਕੀ ਉਹਨਾਂ ਦੀ ਜਿਹੜਾ ਪਰਸਨਲ ਡਿਵੈਲਪਮੈਂਟ ਹੈ ਕੀ ਉਸ ਮੁਤਾਬਕ ਹੋ ਰਹੀ ਹੈ ਜੋ ਸਮੇਂ ਅਨੁਸਾਰ ਹੋਣੀ ਚਾਹੀਦੀ। ਇੱਕ 14 ਸਾਲ ਦਾ ਬੱਚਾ ਇੰਜੀਨੀਅਰ ਬਣ ਕੇ ਨਾਸਾ ਦੇ ਵਿੱਚ ਜਾ ਕੇ ਆਪਦਾ ਉੱਥੇ ਪ੍ਰੈਕਟੀਕਲ ਕਰ ਰਿਹਾ ਹੈ। ਇੱਕ 14 ਸਾਲ ਦਾ ਬੱਚਾ ਬੱਸ 'ਚ ਚੜ੍ਹ ਕੇ ਕੁਲਫੀਆਂ ਵੇਚ ਰਿਹਾ। ਇੱਕ 14 ਸਾਲ ਦਾ ਬੱਚਾ ਆਪਦੇ ਦੋਸਤਾਂ ਮਿੱਤਰਾਂ ਨਾਲ ਗਲਤ ਨਾਲ ਰਲ ਗਿਆ, ਉਹਨੇ ਕਿਸੇ ਲੜਕੀ ਨਾਲ ਬਲਾਤਕਾਰ ਜਾਂ ਹੋਰ ਕਰ। ਹੁਣ ਤੁਸੀਂ ਦੇਖੋ ਤਿੰਨ ਨੇ 14 ਸਾਲ ਦੀ ਉਮਰ ਦੇ ਨੇ, ਉਹਨਾਂ ਦੇ ਪਰਸਨਲ ਡਿਵੈਲਪਮੈਂਟ ਕਰਕੇ ਨਹੀਂ ਹੋਇਆ। ਉਹ ਵਿਅਕਤੀ ਦੀ ਪਰਸਨਲ, ਉਹ 14 ਸਾਲ ਵਾਲੇ ਦੀ ਜਿਹਨੇ ਨਾਸਾ 'ਚ ਚਲਾ ਗਿਆ, ਉਹਦੀ ਪਰਸਨਲ ਡਿਵੈਲਪਮੈਂਟ ਹੋ ਗਈ। ਹੁਣ ਅਸੀਂ ਲੰਘੀ ਜਾਂਦੀ ਲੜਕੀ ਜੇਕਰ ਸਾਡੀ ਭੈਣ ਹੈ ਜਾਂ ਸਾਡੀ ਕੋਈ ਰਿਸ਼ਤੇਦਾਰ ਹੈ, ਤਾਂ ਅਸੀਂ ਉਹਦੇ ਬਾਰੇ ਹੋਰ ਤਰੀਕੇ ਨਾਲ ਸੋਚਦੇ ਹਾਂ, ਪਰ ਜੇਕਰ ਉਹ ਸਾਡੀ ਨਹੀਂ ਤਾਂ ਅਸੀਂ ਹੋਰ ਤਰੀਕੇ ਨਾਲ ਸੋਚਦੇ ਹਾਂ। ਲੋਕਾਂ ਦੇ ਐਸ਼ੋ ਆਰਾਮ, ਲੋਕਾਂ ਦੇ ਸਰਕਲ ਇਸ ਤਰੀਕੇ ਨਾਲ ਵੱਧ ਗਏ ਕਿ ਜੇ ਤੁਸੀਂ ਉਹਨਾਂ ਦੇ, ਹੁਣ ਜੇਕਰ ਮੈਂ ਕਿਸੇ ਇੱਕ ਮੇਰੇ ਸਰਮਾਏਦਾਰ ਪਰਿਵਾਰ ਨਾਲ ਮੇਰੇ ਸੰਬੰਧ ਨੇ ਜਾਂ ਮੇਰੇ ਬੱਚੇ ਦੇ ਰਿਲੇਸ਼ਨ ਨੇ, ਤਾਂ ਫਿਰ ਮੈਨੂੰ ਉਸ ਪਰਿਵਾਰ ਮੁਤਾਬਕ ਆਪਦੇ ਬੱਚੇ ਨੂੰ ਸਭ ਕੁਝ ਦੇਣਾ ਪਊਗਾ। ਜੇ ਨਹੀਂ ਦੇਊਂਗਾ ਤਾਂ ਬੱਚਾ ਉਹੀ ਜਿਹੜਾ ਤੁਸੀਂ ਕਿਹਾ ਡਿਪਰੈਸ਼ਨ 'ਚ ਆ ਜਾਊਗਾ।
ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। ਕੁਝ ਲੋਕ ਆਪਣੇ ਨਿੱਜੀ ਲਈ ਜਿਉਂਦੇ ਨੇ ਤੇ ਬਹੁਤ ਸਾਰੇ ਲੋਕ ਅਜਿਹੇ ਵੀ ਹੁੰਦੇ ਨੇ ਕਿ ਨਿੱਜੀ ਜ਼ਿੰਦਗੀ ਦੇ ਨਾਲ ਨਾਲ ਸਮਾਜ ਦੇ ਲਈ ਬੇਸ਼ੱਕ ਕਿਹੜੇ ਵੀ ਅਹੁਦੇ ਤੇ ਕਿਉਂ ਨਾ ਬੈਠੇ ਹੋਣ, ਪਰ ਉਹ ਆਪਣੀਆਂ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਬਾਖੂਬੀ ਨਿਭਾਉਂਦੇ ਨੇ। ਇੱਕ ਅਜਿਹਾ ਹੀ ਨਾਮ ਹੈ ਡਾਕਟਰ ਸੰਦੀਪ ਘੰਡ, ਜੋ ਨਹਿਰੂ ਯੁਵਾ ਕੇਂਦਰ ਦੇ mansa ਦੇ ਵਿੱਚ ਲੰਬਾ ਸਮਾਂ ਨੌਕਰੀ ਕਰਦੇ ਨੇ, ਰਿਟਾਇਰਮੈਂਟ ਹੁੰਦੇ ਨੇ ਤੇ ਬਹੁਤ ਸਾਰੇ ਕਲੱਬਾਂ 'ਚ ਕਰਦੇ ਜਿਹੜੇ ਨੌਜਵਾਨ ਕੰਮ ਕਰਦੇ ਸੀ, ਉਹਨਾਂ ਨੂੰ ਸਮੇਂ-ਸਮੇਂ ਲੰਮਾ ਸਮਾਂ ਅਗਵਾਈ ਦਿੰਦੇ ਰਹੇ ਨੇ। ਸਮਾਜ ਵਿੱਚ ਵਿਚਰਨ ਦਾ ਲੰਮਾ ਤਜਰਬਾ ਹੈ। ਅੱਜ ਕੱਲ੍ਹ life coach ਨੇ, ਜ਼ਿੰਦਗੀ ਦੇ ਕੋਚ ਨੇ, ਅੱਜ ਕੱਲ੍ਹ ਲੋਕਾਂ ਨੂੰ ਸਲਾਹਾਂ ਦਿੰਦੇ ਨੇ, ਉਹਨਾਂ ਦੀ ਕਾਉਂਸਲਿੰਗ ਕਰਦੇ ਨੇ ਸੀ ਕਿ ਸਾਡਾ ਸਮਾਜ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੈ, ਕੋਈ ਘਰੇਲੂ ਤੌਰ ਤੇ ਟੁੱਟ ਰਿਹਾ ਹੈ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ। ਕਰਦੇ ਹਾਂ ਗੱਲਬਾਤ ਡਾਕਟਰ ਸੰਦੀਪ ਘੰਡ ਦੇ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਕਿ ਮੈਨੂੰ ਦੁਬਾਰਾ ਤੁਸੀਂ ਗੱਲ ਕਰਨ ਦਾ ਮੌਕਾ ਦਿੱਤਾ ਕਿਉਂਕਿ ਦੇਖੋ, ਤੁਸੀਂ ਜਿਵੇਂ ਦੱਸ ਰਹੇ ਸੀ, ਸਮਾਜ ਸੇਵਾ ਕੇਵਲ ਕਿਸੇ ਨੂੰ ਕਲਮ ਦਵਾਤ ਲਿਆ ਕੇ ਕਲਮ ਸਮਾਜ ਸੇਵਾ ਨਹੀਂ ਹੁੰਦੀ।
ਜੀ।
ਸਮਾਜ ਸੇਵਾ ਤੁਸੀਂ ਕੋਈ ਸਮਾਜ ਸੇਵਕ ਦੀ ਗੱਲ ਲੋਕਾਂ ਤੱਕ ਪਹੁੰਚਾਉਣੇ ਹੋ, ਉਹ ਵੀ ਸਮਾਜ ਸੇਵਾ ਹੈ ਜੇਕਰ ਕਿਸੇ ਵਿਅਕਤੀ ਨੂੰ ਤੁਸੀਂ ਕੋਈ ਉਹਦੇ ਵਿਅਕਤੀ ਦੇ ਗੱਲਬਾਤ ਨੂੰ, ਉਹਦੀ ਸੋਚ ਨੂੰ ਪਹੁੰਚਾਉਣੇ ਹੋ, ਉਹ ਉਦੋਂ ਵੀ ਵੱਡੀ ਸਮਾਜ ਸੇਵਾ ਹੈ।
ਜੀ।
ਸੋ ਮੈਂ ਸਮਝਦਾ ਕਿ ਕੇਵਲ ਮੈਂ ਹੀ ਨਹੀਂ ਉਹ ਕਰ ਰਿਹਾ ਜਾਂ ਹੋਰ ਨਹੀਂ, ਤੁਸੀਂ ਵੀ ਇਹ ਇੱਕ ਬਹੁਤ ਵੱਡੀ ਸਮਾਜ ਦੀ ਸੇਵਾ ਹੈ ਜਿਹੜੀ ਹਰ ਇੱਕ ਵਿਅਕਤੀ ਚਾਹੁੰਦਾ ਹੈ ਮੈਂ ਲੋਕਾਂ 'ਚ ਜਾਵਾਂ।
ਜੀ ਜੀ।
ਉਹ ਲੋਕਾਂ ਵਿੱਚ ਜਾਣ ਵਾਸਤੇ ਇਹ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਜਾਂ ਇਹ ਯੁੱਗ ਹੈ, ਇਹਦੀ ਵਿੱਚ ਪੋਜ਼ਿਟਿਵ ਬੰਦਿਆਂ ਦੀ ਬਹੁਤ ਲੋੜ ਹੈ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਮੇਰੇ ਨਾਲ ਪਹਿਲਾਂ ਵੀ ਜੁੜੇ ਹੋਏ ਹੋ ਤੇ ਤੇ ਉਸ ਪੋਜ਼ਿਟਿਵਨੈਸ ਨਾਲ ਤੁਸੀਂ ਅੱਗੇ ਵਧ ਰਹੇ ਹੋ।
ਜੀ। ਜੀ। ਤੁਹਾਨੂੰ ਲੰਮਾ ਸਮਾਂ ਸਟੇਜਾਂ ਤੋਂ ਸੁਣਿਆ ਹੈ, ਲੋਕਾਂ 'ਚ ਵਿਚਰਦੇ ਦੇਖਿਆ ਹੈ, ਆਪ ਵੀ ਕਲੱਬ ਤੌਰ ਤੇ ਕਲੱਬਾਂ ਦੇ ਵਿੱਚ ਕੰਮ ਕੀਤਾ, ਤੁਹਾਡੀ ਅਗਵਾਈ 'ਚ ਕੰਮ ਕਰਨ ਦਾ ਮੌਕਾ ਮਿਲਿਆ। ਉਦੋਂ ਦੀ ਜਵਾਨੀ, ਉਦੋਂ ਦਾ ਸਮਾਜ ਤੁਸੀਂ ਲਗਾਤਾਰ ਦੇਖਦੇ ਰਹੇ ਹੋ। ਅੱਜ life coach, ਜ਼ਿੰਦਗੀ ਦੇ ਕੋਚ, ਇਹ ਕਿਵੇਂ ਸੋਚਿਆ, ਕਾਹਤੋਂ ਸੋਚਿਆ, ਕਿਉਂ ਲੋੜ ਪਈ?
ਬਹੁਤ ਵਧੀਆ ਸੁੱਖੀ ਜੀ। ਦੇਖੋ, ਸਮਾਂ ਅਤੇ ਸੋਚ ਇਹ ਦੋਹੇ ਸਮੇਂ ਜਿਹੜਾ ਤਬਦੀਲੀ ਹੁੰਦੀ ਰਹਿੰਦੀ ਹੈ। ਜਿਵੇਂ ਹੁਣ ਤੱਕ ਅਸੀਂ ਗੱਲ ਕਰੀਏ ਤਾਂ ਚਾਰ ਯੁੱਗ ਹੈ ਜਿਹੜੇ ਤ੍ਰੇਤਾ, ਦੁਆਪਰ, ਕਲਯੁੱਗ ਤੇ ਸਤਯੁੱਗ। ਉਹਦੇ ਚਾਰ ਯੁੱਗਾਂ ਦੀ ਗੱਲ ਕੀਤੀ ਜਾਂਦੀ ਹੈ, ਉਹ ਯੁੱਗ ਦਾ ਭਾਵ ਸਮੇਂ ਦੀ ਤਬਦੀਲੀ ਹੋਈ ਹੈ। ਜੇਕਰ ਤ੍ਰੇਤਾ ਦੇ ਵਿੱਚ ਸੀ, ਤ੍ਰੇਤਾ ਦੇ ਵਿੱਚ ਵੀ ਅਜਿਹੇ ਜਿਵੇਂ ਅਸੀਂ ਮਨੁੱਖ ਹਾਂ ਉਵੇਂ ਹੀ ਤ੍ਰੇਤਾ ਦੇ ਵਿੱਚ ਮਨੁੱਖ ਸੀ, ਜਿਵੇਂ ਬਾਕੀ ਯੁੱਗਾਂ 'ਚ ਵੀ ਉਵੇਂ ਹੀ ਮਨੁੱਖ ਹੁੰਦੇ ਸੀ।
ਜੀ ਜੀ।
ਸੋ ਉਸੇ ਤਰ੍ਹਾਂ ਇਹ ਜਿਹੜਾ ਯੁੱਗ ਹੈ ਇਹਨੂੰ ਕਿਹਾ ਕਲਯੁੱਗ ਕਿਹਾ ਗਿਆ। ਪਰ ਕਲਯੁੱਗ ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਦੀ ਸੋਚ ਕਲਯੁੱਗ ਵਾਲੀ ਹੈ। ਕੀ ਤੁਸੀਂ ਮੈਨੂੰ ਦੱਸੋ ਕਿ ਕੀ ਤੁਸੀਂ ਮੰਨਦੇ ਹੋ ਵੀ ਤੁਸੀਂ ਕਲਯੁੱਗ ਦੇ ਵਿੱਚ ਰਹਿ ਰਹੇ ਹੋ? ਜਦੋਂ ਸਾਡੇ ਨਾਲ ਕੋਈ ਕਿਸੇ ਕਿਸਮ ਦੀ ਕੋਈ ਅਜਿਹੀ ਗਲਤ ਘਟਨਾ ਵਾਪਰਦੀ ਹੈ ਜਾਂ ਕਿਸੇ ਨੂੰ ਅਸੀਂ ਗਲਤ ਘਟਨਾ ਵਾਪਰੀ ਨੂੰ ਦੇਖਦੇ ਹਾਂ ਤਾਂ ਉਹ ਕਲਯੁੱਗ ਹੋ ਸਕਦਾ ਹੈ। ਪਰ ਇੱਕ ਜਿਹੜੀ ਵਿਅਕਤੀ ਹੈ ਜਦੋਂ ਕੰਮ ਕਰਦਾ ਹੈ, ਜਿਵੇਂ ਮੈਨੂੰ ਤੁਸੀਂ ਦੱਸਿਆ ਕਿ life coach ਦੇ ਤੌਰ ਤੇ ਮੈਂ ਕੰਮ ਕਰ ਰਿਹਾ, ਮੈਨੂੰ ਵੀ ਹਮੇਸ਼ਾ ਹੀ ਇਹ ਰਹਿੰਦਾ। ਦੇਖੋ, ਜ਼ਿੰਦਗੀ ਪਹਿਲੀ ਗੱਲ ਤਾਂ ਇਹ ਹੈ ਵੀ ਜ਼ਿੰਦਗੀ ਇੱਕ ਵਾਰੀ ਮਿਲਣੀ ਹੈ। ਤੁਸੀਂ ਇੱਕ ਵਾਰੀ ਇਸ ਦੁਨੀਆ ਤੇ ਆਏ ਹੋ, ਦੁਬਾਰਾ ਨਹੀਂ ਆਉਣਾ।
ਜੀ।
ਆਉਣਾ ਹੈ ਕਿ ਨਹੀਂ ਆਉਣਾ, ਜੋ ਅੱਜ ਧਾਰਮਿਕ ਹੈਗਾ ਬਣਿਆ ਵਾ, ਉਹ ਗੱਲ ਵਿਸ਼ੇ ਤੋਂ ਬਾਹਰ ਦੀ ਹੈ।
ਜੀ ਜੀ।
ਵੀ ਅਸੀਂ ਇੱਕ ਵਾਰੀ ਜ਼ਿੰਦਗੀ ਚ ਆਏ ਹਾਂ, ਅਸੀਂ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਕੀ ਕਰਕੇ ਜਾਣਾ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਦੇਖੋ, ਵਿਅਕਤੀ ਕਹਿ ਦਿੰਦੇ ਆ ਵੀ ਵਿਅਕਤੀ ਜੀ ਕੀ ਲੈ ਕੇ ਗਿਆ, ਕੀ ਲੈ ਕੇ ਨਹੀਂ ਜਾਂਦਾ, ਇਹ ਨਹੀਂ ਗੱਲਾਂ ਹੁੰਦੀਆਂ। ਪਰ ਵਿਅਕਤੀ ਦੀ ਸੋਚ ਜਿਹੜੀ ਇੱਥੇ ਰਹਿੰਦੀ ਹੈ, ਉਹ ਸੋਚ ਹੈ ਜਿਹੜੀ, ਉਹ ਵਿਅਕਤੀ ਕਿਸ ਤਰੀਕੇ ਨਾਲ ਉਹ ਸੋਚ ਨੂੰ ਅੱਗੇ ਚਲਾਉਂਦਾ ਹੈ, ਉਹ ਸੋਚ ਨੂੰ ਕਿਸ ਤਰੀਕੇ ਨਾਲ ਅੱਗੇ ਉਹਦੀ ਵਰਤੋਂ ਕੀਤੀ ਜਾਂਦੀ ਹੈ, ਇਹ ਚੀਜ਼ ਹੈ। ਤਾਂ ਹੀ ਮੈਂ ਇਹ life coach ਦਾ ਜਿਹੜਾ ਵਿਸ਼ਾ ਚੁਣਿਆ, ਕਿਉਂਕਿ ਅੱਜ ਮੈਨੂੰ ਲੱਗਦੀ ਸੀ ਕਿ ਨੌਜਵਾਨਾਂ ਲਈ ਜਾਂ ਪਰਿਵਾਰਾਂ ਲਈ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਵੇਂ ਅੱਜ ਕੱਲ੍ਹ ਨਸ਼ੇ ਹੈ, ਨਸ਼ੇ ਤਾਂ ਪਹਿਲਾਂ ਵੀ ਸੀਗੇ, ਇਹ ਨਹੀਂ ਪਹਿਲਾਂ ਨਸ਼ੇ ਨਹੀਂ ਸੀ, ਪਰ ਨਸ਼ੇ ਹੁਣ ਜਿਹੜੇ ਹੈ ਉਹ ਅਜਿਹੇ ਨਸ਼ੇ ਨੇ ਜਿਹਦੇ ਨਾਲ ਜਿਹੜੇ ਵਿਅਕਤੀ ਹੈ ਉਹ ਮਤਲਬ ਕਿ ਮੈਂ ਕਹਾਂ ਕਿ ਮਨੁੱਖ ਮਨੁੱਖ ਹੀ ਨਹੀਂ ਰਹਿੰਦਾ ਜੇ ਕਹਾਂ ਮੈਂ, ਤੇ ਉਹ ਜਿਵੇਂ ਪਰਿਵਾਰਾਂ ਦੇ ਵਿੱਚ ਵੀ ਅੱਜ ਕੱਲ੍ਹ ਕਹਿੰਦੇ ਆ ਕਿ ਨਪੁੰਸਕ ਹੀ ਹੋ ਜਾਂਦਾ ਮਨੁੱਖ, ਬੰਦੇ ਦਾ ਬੰਦਾ ਨਾ ਰਹਿਣਾ ਤਾਂ ਬਹੁਤ ਵੱਡੀ ਗੱਲ ਹੈ। ਉਦੋਂ ਵਿਅਕਤੀ ਨਸ਼ੇ ਕਰਦੇ ਸੀ ਭੁੱਕੀ ਫੀਮ ਦੇ, ਨਸ਼ਾ ਕਰਦਾ ਸੀ, ਕੰਮ ਵੀ ਕਰ ਲੈਂਦਾ ਸੀ, ਨਹੀਂ ਕਰਦਾ ਸੀ ਤਾਂ ਵੀ ਕੋਈ ਗੱਲ ਨਹੀਂ, ਇਸ ਤਰੀਕੇ ਨਾਲ ਚੱਲ ਜਾਂਦਾ ਸੀ। ਉਹ ਇੱਕ ਹੋਰ ਸੀ ਕਿ ਉਹ ਜਿਹੜੇ ਨਸ਼ੇ ਸੀ ਉਹ ਸਾਡੀ ਆਰਥਿਕ ਪਹੁੰਚ ਵਾਲੇ ਸੀ। ਭੁੱਕੀ ਦਾ ਨਸ਼ਾ ਉਨੀ ਕੁ ਅਸੀਂ ਕਮਾਈ ਕਰਦੇ ਸੀ। ਪਰ ਜਿਹੜੇ ਹੁਣ ਨਸ਼ੇ ਆ ਗਏ, ਇੱਕ ਤਾਂ ਇਹ ਸਿੰਥੈਟਿਕ ਨਸ਼ੇ ਹੈ, ਨੰਬਰ 2 ਤੇ ਇਹ ਹੈ ਵੀ ਇਹ ਪਰਿਵਾਰਾਂ ਨੂੰ ਖਤਮ ਕਰ ਰਹੇ ਹੈ। ਇਹ ਨਸ਼ੇ ਅਜਿਹੇ ਹੈ ਜਿਹੜੇ ਨਸ਼ਿਆਂ ਦਾ ਅਸੀਂ ਇਹ ਕਹਿੰਦੇ ਆ ਕਿ ਬਹੁਤ ਲੰਮਾ ਸਮਾਂ ਚੱਲਣ ਵਾਲੀ ਜ਼ਿੰਦਗੀ ਨਹੀਂ ਰਹਿ ਜਾਂਦੀ। ਜੇ ਮੈਂ ਇੱਕ ਵਧੀਆ ਜ਼ਿੰਦਗੀ ਪੋਜ਼ਿਟਿਵ ਤਰੀਕੇ ਨਾਲ ਜਿਉਣਾ ਚਾਹੁੰਦਾ ਤੇ ਮੈਨੂੰ ਇਹ ਵੀ ਹੱਕ ਹੈ ਕਿ ਮੈਂ ਜੇਕਰ ਕੋਈ ਵਿਅਕਤੀ ਅਜਿਹਾ ਹੈਗਾ ਉਸ ਜ਼ਿੰਦਗੀ ਤੋਂ ਬਾਹਰ ਜਾਣ ਦੀ ਫਰੇਮ ਤੋਂ ਕੋਸ਼ਿਸ਼ ਕਰਦਾ ਤਾਂ ਮੇਰਾ ਇਹ ਫਰਜ਼ ਬਣਦਾ ਕਿ ਮੈਂ ਉਹਨਾਂ ਨੂੰ ਪ੍ਰੋਪਰ ਢੰਗ ਨਾਲ ਗਾਈਡ ਕਰਾਂ।
ਡਾਕਟਰ ਸਾਹਿਬ, ਤੁਸੀਂ ਗੱਲ ਨਸ਼ੇ ਦੀ ਕੀਤੀ ਹੈ, ਅੱਜ ਤੁਹਾਨੂੰ ਇਹ ਨਹੀਂ ਲੱਗਦਾ ਕਿ ਨਸ਼ੇ ਤੋਂ ਬਿਨਾਂ ਅਸੀਂ ਤਰੱਕੀ ਦੀ ਗੱਲ ਤਾਂ ਕਰਦੇ ਹਾਂ, ਪਰ ਅਸੀਂ ਗੱਲ ਉੱਥੇ ਵੀ ਆਣ ਖੜੇ ਹੋਏ ਹਾਂ ਜਿੱਥੇ ਅਸੀਂ ਪਰਿਵਾਰ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਾਸ ਖਿਆਲ ਰੱਖਣਾ ਹੁੰਦਾ, ਉੱਥੇ ਅਸੀਂ ਅੱਜ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਤਲਾਕਾਂ ਤੱਕ ਹੀ ਪਹੁੰਚ ਗਏ ਹਾਂ, ਘਰ ਵਿਗਾੜ ਤੱਕ ਹੀ ਪਹੁੰਚ ਗਏ ਹਾਂ, ਘਰ ਤੋੜਨ ਤੱਕ ਵੀ ਪਹੁੰਚ ਗਏ ਹਾਂ।
ਦੇਖੋ ਰਾਣੀ ਸਾਹਿਬ, ਨਿੱਕੀ ਗੱਲ ਕੀ ਹੈ? ਤੁਸੀਂ ਨਿੱਕੀ ਦੀ ਪਰਿਭਾਸ਼ਾ ਨਹੀਂ ਕੋਈ ਦੇ ਸਕਦੇ, ਕਿਉਂਕਿ ਨਿੱਕੀ ਗੱਲ ਇਹ ਹੈ, ਸਪੋਜ਼ ਕਰੋ ਇੱਕ ਘਰ ਵਾਲੇ ਨੇ ਜਾਂ ਪਤੀ ਨੇ ਉਹਦੀ ਪਤਨੀ ਦੇ ਚਪੇੜ ਮਾਰੀ। ਹੁਣ ਅਸੀਂ ਪੇਂਡੂ ਚ ਦੇਖੀਏ ਤਾਂ ਇਹ ਨਿੱਕੀ ਗੱਲ ਹੈ, ਪਰ ਜੇਕਰ ਉਹ ਲੜਕੀ ਦੇ ਉਹਦੇ ਆਪਦੇ ਥਰਮੇ ਨੂੰ ਜਾਂ ਉਹਦੀ ਦੇਖ ਨੂੰ ਦੇਖਿਆ ਜਾਵੇ ਤਾਂ ਬਹੁਤ ਵੱਡੀ ਗੱਲ ਹੈ, ਹੈਨਾ? ਵੀ ਇੱਕ ਲੜਕੀ ਚਾਹੁੰਦੀ ਹੈ ਵੀ ਮੇਰਾ ਪਤੀ ਮੈਨੂੰ ਪਿਆਰ ਕਰੇ, ਮੇਰੇ ਨਾਲ ਵਧੀਆ ਤਰੀਕੇ ਨਾਲ ਰਹੇ, ਉਹਦਾ ਕੋਈ ਕਸੂਰ ਵੀ ਕੋਈ ਨਹੀਂ, ਪਰ ਫਿਰ ਵੀ ਉਹਨੂੰ ਇੱਕ ਆਪਾਂ ਕਹੀਏ ਕਿ ਉਹਦੇ ਇਹ ਚੀਜ਼ ਕੀਤੀ ਜਾਂਦੀ ਹੈ, ਤਾਂ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਇੱਕ ਛੋਟੀ ਗੱਲ ਸੀ ਜੀ, ਕੋਈ ਗੱਲ ਨਹੀਂ। ਵੀ ਉਸ ਚੀਜ਼ ਨੂੰ ਅਹਿਸਾਸ ਹੋਣਾ, ਇਹ ਕਿਸੇ ਗਲਤੀ ਦਾ ਅਹਿਸਾਸ ਹੋਣਾ, ਇਹ ਮੈਂ ਸਮਝਦਾ ਕਿ ਆਪਦੇ ਆਪ 'ਚ ਵੱਡੀ ਗੱਲ ਹੈ ਕਿ ਤੁਸੀਂ ਉਹ ਵਿਅਕਤੀ ਜੇਕਰ ਆਪਣੀ ਗਲਤੀ ਦਾ ਅਹਿਸਾਸ ਕਰਦਾ ਹੈ। ਐਂ ਪਰਿਵਾਰਾਂ ਦੇ ਵਿੱਚ ਹੋਰ ਚੀਜ਼ਾਂ ਨੇ, ਮੋਬਾਈਲ ਹੈ। ਹੁਣ ਤੁਸੀਂ ਦੇਖੋ ਵੀ ਅਸੀਂ ਕੀ ਕਰਦੇ ਹਾਂ, ਮੈਂ ਇੱਥੇ ਮੋਬਾਈਲ ਤੁਹਾਡੇ ਕੋਲੇ ਬੈਠਾ ਤੇ ਮੋਬਾਈਲ ਵਰਤਦਾ ਵਰਤਦਾ ਮੈਂ ਬਾਹਰ ਨਿਕਲ ਜਾਂਦਾ, ਠੀਕ ਹੈ। ਐਂ ਜੇਕਰ ਕੋਈ ਅਸੀਂ ਪਤੀ ਪਤਨੀ ਬੈਠੇ ਹਾਂ, ਪਤਨੀ ਕੋਲੇ ਫੋਨ ਆਇਆ, ਉਹ ਫੋਨ ਸੁਣਦੀ ਸੁਣਦੀ ਜਾਂ ਕਰਦੀ ਕਮਰੇ 'ਚ ਜਾ ਕੇ ਹੋਰ ਸੁਣਨ ਲੱਗ ਗਈ, ਤਾਂ ਪਤੀ ਦੇ ਮਨ 'ਚ ਜਾਂਦਾ ਵੀ ਉੱਥੇ ਕਿਉਂ ਜਾ ਕੇ ਸੁਣਨ ਲੱਗ ਗਈ, ਇੱਥੇ। ਜਦੋਂ ਕਿ ਇੱਕ ਸੁਭਾਵਿਕ ਗੱਲ ਹੈ ਕਿ ਅਸੀਂ ਕਿਸੇ ਨਾਲ ਫੋਨ ਤੇ ਗੱਲ ਕਰਦੇ ਹਾਂ, ਸਾਡੇ ਮਨ 'ਚ ਹੁੰਦਾ ਵੀ ਉਹ ਬੰਦਾ ਜਿਹੜਾ ਸਾਹਮਣੇ ਵਾਲਾ ਹੈ ਉਹਨੂੰ ਕੋਈ ਇਸ ਫੋਨ ਨਾਲ ਸੰਬੰਧ ਨਹੀਂ, ਉਹ ਡਿਸਟਰਬ ਹੋ ਰਿਹਾ, ਤੇ ਆਪਾਂ ਨੂੰ ਸੁਭਾਵਿਕ ਹੈ ਵੀ ਆਪਾਂ ਬਾਹਰ ਜਾ ਕੇ ਗੱਲ ਕਰ ਲਈਏ, ਉਹ ਵੀ ਆਪਣਾ ਬਣਿਆ ਵੀ ਅਸੀਂ।
ਹੂੰ
ਇਸ ਕਰਕੇ ਉਸ ਚੀਜ਼ ਨੂੰ ਗਲਤ ਮੰਨ ਲੈਣਾ, ਉਸ ਚੀਜ਼ ਨੂੰ ਵੈਸੇ ਤਾਂ ਅੱਜ ਕੱਲ੍ਹ ਇਹ ਵੱਡਾ ਹੀ ਮੁੱਦਾ ਬਣਿਆ ਹੋਇਆ ਕਿ ਤੁਸੀਂ ਜੇਕਰ ਪਤੀ ਬੈਠਾ ਤੇ ਪਤਨੀ ਦਾ ਫੋਨ ਖੋਲ੍ਹ ਕੇ ਬੈਠ ਗਿਆ ਤੇ ਇਹ ਚੀਜ਼ ਹੈ ਵੀ ਕਿਉਂ ਖੋਲ੍ਹਿਆ, ਕਿਵੇਂ ਖੋਲ੍ਹਿਆ, ਠੀਕ ਹੈ ਨਾ।
ਜੀ ਜੀ <laughs> ਹੂੰ
ਜਦੋਂ ਕਿ ਇੱਕ ਫੋਨ ਇੱਕ ਅਜਿਹੀ ਚੀਜ਼ ਹੈ ਜਿਹੜੀ ਆਪਾਂ ਕਹਿੰਦੇ ਆ ਕਿ ਫੋਨ ਹਰ ਇੱਕ ਬੰਦੇ ਦਾ ਜੀ ਕਰਦਾ। ਹੁਣ ਮੇਰਾ ਇੱਥੇ ਕੋਈ ਫੋਨ ਪਿਆ ਹੋਵੇ ਤਾਂ ਜਿਹੜਾ ਦੂਸਰਾ ਵਿਅਕਤੀ ਉਹਦਾ ਆਪਣੇ ਆਪ ਮਨ ਕਰਦਾ ਯਾਰ ਖੋਲ੍ਹਾਂ, ਇਹਦੇ 'ਚ ਕੀ ਹੋਣਾ, ਬੱਚੇ ਹੈ, ਬੱਚੇ ਫੋਨ ਚੱਕ ਲੈਂਦੇ ਆ। ਪਰ ਤੁਸੀਂ ਫਿਰ ਵੀ ਜਿਹੜਾ ਦੇਖਿਆ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਜਿਹਨੂੰ ਨਿੱਜੀ ਕਹਿੰਦੇ ਆ, ਨਿੱਜ ਦੇ ਤੱਕ ਸੀਮਤ ਹੈਗੀਆਂ, ਤਾਂ ਉਹਨੂੰ ਨਿੱਜ ਤੱਕ ਹੀ ਰਹਿਣ ਦਿੱਤਾ ਜਾਵੇ। ਬਾਕੀ ਇਹ ਚੀਜ਼ ਹੈ ਕਿ ਉਹ ਸਮਾਂ ਗਿਆ ਚਲਾ ਜਦੋਂ life ਬੰਦੇ ਦੀ ਹੁੰਦੀ ਸੀ ਤੇ ਪਤਨੀ ਨੂੰ ਬੰਦੇ ਮੁਤਾਬਕ life ਜਿਉਣੀ ਪੈਂਦੀ ਸੀ। ਹੁਣ ਦੋਹਾਂ ਦੀ ਇੱਕ ਸੈਪਰੇਟ ਵਧੀਆ life ਹੈ। ਦੋਹੇ ਇੱਕ, ਜਿਵੇਂ ਆਪਾਂ ਕਿਹਾ ਜਾਂਦਾ ਕਿ ਗੱਡੀ ਦੇ ਦੋ ਪਹੀਏ ਨੇ ਤੇ ਉਹ ਪਹੀਏ ਬਰਾਬਰ ਹੋਣੇ ਚਾਹੀਦੇ ਨੇ, ਇਹ ਪਹਿਲਾਂ ਕਿਹਾ ਜਾਂਦਾ ਸੀ, ਹੁਣ ਐਕਚੁਅਲੀ 'ਚ ਹੈ ਨੇ ਵੀ ਉਹ ਵਾਕਈ ਉਵੇਂ ਚੱਲ ਰਹੇ ਨੇ। ਤੇ ਜਦੋਂ ਬਰਾਬਰ ਦੇ ਹੋਣ ਤਾਂ ਫਿਰ ਤਾਂ ਇੱਕ ਚੋਂ ਹਵਾ ਵੀ ਕੱਢਦੀ ਹੈ ਤੇ ਤਾਂ ਵੀ।
ਇਹ ਬਿਰਤੀ ਲਿਆਉਣ ਲਈ ਆਪਾਂ ਕੀ ਕਰ ਸਕਦੇ ਹਾਂ? ਤੁਹਾਨੂੰ ਲੱਗਦਾ ਹੋਵੇ ਇਹ ਗਲਤੀ ਦਾ ਅਹਿਸਾਸ ਹੋਣਾ ਇੱਕ ਭਾਵਨਾ ਹੈ ਬੰਦੇ ਦੀ, ਕਿਸੇ 'ਚ ਹੁੰਦੀ ਹੈ, ਕਿਸੇ ਤਿਆਗ ਦੀ ਭਾਵਨਾ ਹੁੰਦੀ ਹੈ, ਛੱਡ ਪਰੇ ਯਾਰ ਜਿਹੜਾ ਕੁਛ ਹੁੰਦਾ ਦੇਖੀ ਜਾਊਗੀ।
ਹੂੰ ਹੂੰ
ਇਹ ਲੱਗਦਾ ਵੀ ਇਹ ਅਹਿਸਾਸ ਪੈਦਾ ਕਰਨ ਵਾਸਤੇ ਸਾਡੇ ਪਰਿਵਾਰ ਦਾ ਕੋਈ ਰੋਲ ਹੁੰਦਾ ਹੈ ਜਾਂ ਕੋਈ ਹੋਰ ਚੀਜ਼ਾਂ ਨੇ ਕਿਤੋਂ ਅਸੀਂ ਇਹ ਬਿਰਤੀਆਂ, ਇਹ ਭਾਵਨਾਵਾਂ ਬੰਦਿਆਂ ਅੰਦਰ ਪੈਦਾ ਕਰਨ ਦਾ ਕੋਈ ਤਰੀਕਾ ਹੈਗਾ, ਤੁਹਾਨੂੰ ਲੱਗਦਾ?
ਨਹੀਂ, ਦੇਖੋ, ਜਿਹੜਾ ਗਲਤੀ ਦਾ ਅਹਿਸਾਸ ਕਰਾਉਣਾ ਜਾਂ ਅਹਿਸਾਸ ਹੋਣਾ ਕਿ ਗਲਤੀ ਦਾ ਅਹਿਸਾਸ ਹੋਣਾ, ਪਹਿਲੀ ਗੱਲ ਤਾਂ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਜਦੋਂ ਜਿਹੜਾ ਵਿਅਕਤੀ ਨੂੰ ਗਲਤੀ ਦਾ ਅਹਿਸਾਸ ਹੋਣਾ, ਸਾਹਮਣੇ ਵਾਲੇ ਨੂੰ ਉਸ ਅਹਿਸਾਸ ਦਾ ਪਤਾ ਲੱਗਣਾ, ਇਹ ਤਾਂ ਹੀ ਸੰਭਵ ਹੈ ਜੇਕਰ ਵਾਕਈ ਉਹ ਗਲਤੀ, ਕਿਉਂਕਿ ਆਪਾਂ ਇਹ ਸਮਝੀਏ ਕਿ ਜੇਕਰ ਜਿਹਨੇ ਗਲਤੀ ਦਾ ਅਹਿਸਾਸ ਕਰਨਾ ਹੈ ਤੇ ਜਿਹਨੂੰ ਕਰਾਉਣਾ ਹੈ, ਉਹ ਦੋਨੇ ਵਿਅਕਤੀਆਂ ਨੂੰ ਆਪਾਂ ਪੜ੍ਹੇ ਲਿਖੇ ਤੇ ਸਿਆਣੇ ਜਾਂ ਸਮਝਣ ਵਾਲੀ ਵਿਸ਼ੇ ਵਾਲੇ ਸਮਝੀਏ। ਜੇ ਆਪਾਂ ਇਹ ਸਮਝੀਏ ਕਿ ਇਹਨੂੰ ਕੀ ਪਤਾ ਲੱਗਦਾ ਹੈ, ਇਹ ਨਹੀਂ ਆਪਾਂ ਕਹਿ ਸਕਦੇ। ਸੋ ਇਸ ਤਰੀਕੇ ਨਾਲ ਆਪਾਂ ਗਲਤੀ ਦਾ ਅਹਿਸਾਸ ਕਰਾਉਣਾ, ਗਲਤੀ ਨਾ ਅੱਗੇ ਤੋਂ ਕਰੇ। ਜਿਵੇਂ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਨੂੰ ਇੱਕ ਵਿਅਕਤੀ ਨੇ ਦੱਸਿਆ, ਮੈਨੂੰ ਚੰਗੀ ਲੱਗੀ ਉਹ ਗੱਲ। ਉਹਨੇ ਕਿਹਾ ਵੀ ਤੁਸੀਂ ਇੱਕ ਗਲਤੀ ਰੋਜ਼ਾਨਾ ਕਰੋ, ਇੱਕ ਗਲਤੀ ਰੋਜ਼ਾਨਾ ਕਰੋ। ਮੈਂ ਕਿਹਾ ਬੜਾ ਯਾਰ ਇਹ ਗਲਤੀ ਕਿਉਂ ਕਰੀਏ ਅਸੀਂ? ਉਹ ਕਹਿੰਦਾ ਪਰ ਇੱਕ ਗਲਤੀ ਰੋਜ਼ਾਨਾ ਕਰੋ, ਪਰ ਨਾਲ ਇਹ ਵੀ ਕਰੋ ਕਿ ਉਹ ਗਲਤੀ ਮੈਂ ਜ਼ਿੰਦਗੀ 'ਚ ਦੁਬਾਰਾ ਨਹੀਂ ਕਰੂੰਗਾ। ਤਾਂ ਤੁਸੀਂ ਇੱਕ ਸਾਲ 'ਚ 365 ਚੀਜ਼ਾਂ ਸਿੱਖਦੇ ਹੋ, 365 ਗੱਲਾਂ ਸਿੱਖਦੇ ਹੋ। ਸੋ ਇਹ ਚੀਜ਼ ਹੈ ਕਿ ਉਹ ਵਿਅਕਤੀ ਕੋਈ ਗਲਤੀ, ਦੇਖੋ ਗਲਤੀ ਤਾਂ ਆਮ ਹੋ ਹੀ ਜਾਂਦੀ ਹੈ, ਗਲਤੀ ਤਾਂ ਕੋਈ ਕਈ ਵਾਰੀ ਸੁਭਾਅ। ਹੁਣ ਤੁਸੀਂ ਦੇਖੋ ਵੀ ਮੈਨੂੰ ਕਹਿਤਾ ਜਾਂ ਮੇਰੀ ਮੈਡਮ ਨੇ ਜਾਂ ਉਹਦੀ ਪਤਨੀ ਨੇ ਦੁੱਧ ਉਬਲਣਾ ਰੱਖਤਾ, ਠੀਕ ਹੈ, ਦੁੱਧ ਨੇ ਤਾਂ ਅੱਗ ਥੱਲੇ ਪਿਆ, ਉਹਨੇ ਤਾਂ ਸਮੇਂ ਅਨੁਸਾਰ ਉਬਲਣਾ ਹੀ ਹੈ, ਠੀਕ ਹੈ।
ਹੂੰ ਹੂੰ
ਜੇ ਬਾਈ ਚਾਂਸ ਉਹਦਾ ਧਿਆਨ ਪਤਨੀ ਦਾ, ਉਹ ਵੀ ਮਨੁੱਖ ਹੈ, ਜੇਕਰ ਪਤਨੀ ਦਾ ਧਿਆਨ ਕਿਸੇ ਹੋਰ ਟੀਵੀ 'ਚ ਸੀ, ਉਹਦੇ 'ਚ ਸੀ, ਉਧਰ ਚਲਾ ਗਿਆ, ਦੁੱਧ ਉਬਲ ਗਿਆ, ਤੇ ਇਹ ਕੋਈ ਇਸ਼ੂ ਨਹੀਂ ਹੈਗਾ ਦੇਖਿਆ ਜਾਵੇ ਤਾਂ।
ਹੂੰ
ਪਰ ਅਸੀਂ ਸਾਡੇ ਪਰਿਵਾਰਾਂ 'ਚ ਇਹਨੂੰ ਇਸ਼ੂ ਬਣਾ ਲਿਆ ਜਾਂਦਾ।
ਹੂੰ
ਪਹਿਲੀ ਗੱਲ ਤਾਂ ਇਹ ਇਸ਼ੂ ਬਣਾ ਲਿਆ ਜਾਂਦਾ ਹੈ ਕਿਉਂਕਿ ਪਹਿਲੇ ਸਮਿਆਂ 'ਚ ਦੁੱਧ ਦੀ ਘਾਟ ਹੁੰਦੀ ਸੀ, ਦੁੱਧ ਤਾਂ ਹੀ ਲੋਕ ਵੇਚਦੇ ਨਹੀਂ ਸੀ, ਦੁੱਧ ਪੁੱਤ ਦੀ ਗੱਲ ਜਿਵੇਂ ਕੀਤੀ ਜਾਂਦੀ ਹੈ। ਪਰ ਅੱਜ ਕੱਲ੍ਹ ਆਪਾਂ ਕਹੀਏ ਵੀ ਭਾਵੇਂ ਸਿੰਥੈਟਿਕ ਹੈ ਤੇ ਭਾਵੇਂ ਕੋਈ ਹੈ, ਜਿਹੋ ਜਿਹਾ ਵੀ ਦੁੱਧ ਹੈਗਾ, ਦੁੱਧ ਬਹੁਤ ਹੋਇਆ ਪਿਆ। ਦੁੱਧ ਦੀ ਜਿਹੜੀ ਹੈਗੀ ਆ, ਅਗਲਾ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ ਜੇ ਉਬਲ ਗਿਆ ਜਾਂ ਕੋਈ ਇਹ ਹੋ ਗਿਆ, ਖਰਾਬ ਹੋ ਗਿਆ। ਤਾਂ ਇਸ ਕਰਕੇ ਸਮੇਂ ਅਨੁਸਾਰ ਮੈਂ ਸਮਝਦਾ ਕਿ ਜਿਹੜੀ ਗਲਤੀ ਹੈ ਉਹ ਗਲਤੀ ਅਜਿਹੀ ਹੋਵੇ ਜਿਹੜੀ ਗਲਤੀ ਇੱਕ ਤਾਂ ਇਹ ਚੀਜ਼ ਹੈ, ਚੱਲ ਗਲਤੀ ਜਾਣਬੁੱਝ ਕੇ ਨਾ ਕੀਤੀ ਜਾਵੇ। ਗਲਤੀ ਅਚਾਨਕ ਗਲਤੀ ਦਾ ਹੋ ਜਾਣਾ ਜਾਂ ਕੋਈ ਗਲਤੀ ਵੈਸੀ ਸੁਭਾਵਿਕ ਹੋ ਜਾਣਾ, ਉਹ ਗਲਤੀ ਨੂੰ ਆਪਾਂ ਗਲਤੀ ਨਹੀਂ ਆਪਾਂ ਕਹਿ ਸਕਦੇ ਹਾਂ ਵੀ ਚਲੋ ਉਹ ਸੁਧਾਰਿਆ ਜਾ ਸਕਦਾ।
life coach ਦੇ ਜ਼ਰੀਏ ਕਿਹੜੀਆਂ ਚੀਜ਼ਾਂ ਨੂੰ ਜ਼ਿਆਦਾ ਫੀਲ ਕਰਦੇ ਹੋ ਜਾਂ ਜ਼ਿਆਦਾ ਲੋਕ ਤੁਹਾਨੂੰ ਲੱਗਦਾ ਵੀ ਆਹ ਚੀਜ਼ਾਂ 'ਤੇ ਮੈਂ ਗੱਲ ਰੱਖਣੀ ਚਾਹੁੰਦਾ, ਆਹ ਚੀਜ਼ਾਂ 'ਤੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਲੋਕਾਂ ਨੂੰ?
ਦੇਖੋ ਵਿਸ਼ੇ ਤਾਂ ਬਹੁਤ ਹੈ life coach ਦੇ ਤੌਰ ਤੇ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਦੇਖੋ ਕਿ ਸਾਡੇ ਬੱਚੇ ਜਿਹੜੇ ਹੈ ਕਿ ਉਹਨਾਂ ਦੀ ਜਿਹੜਾ ਪਰਸਨਲ ਡਿਵੈਲਪਮੈਂਟ ਹੈ ਕੀ ਉਸ ਮੁਤਾਬਕ ਹੋ ਰਹੀ ਹੈ ਜੋ ਸਮੇਂ ਅਨੁਸਾਰ ਹੋਣੀ ਚਾਹੀਦੀ। ਇੱਕ 14 ਸਾਲ ਦਾ ਬੱਚਾ, ਇੱਕ 14 ਸਾਲ ਦਾ ਬੱਚਾ ਇੰਜੀਨੀਅਰ ਬਣ ਕੇ ਨਾਸਾ ਦੇ ਵਿੱਚ ਜਾ ਕੇ ਉਹ ਆਪਦਾ ਉੱਥੇ ਪ੍ਰੈਕਟੀਕਲ ਕਰ ਰਿਹਾ ਹੈ। ਇੱਕ 14 ਸਾਲ ਦਾ ਬੱਚਾ ਬੱਸ 'ਚ ਚੜ੍ਹ ਕੇ ਕੁਲਫੀਆਂ ਵੇਚ ਰਿਹਾ। ਇੱਕ 14 ਸਾਲ ਦਾ ਬੱਚਾ ਆਪਦੇ ਦੋਸਤਾਂ ਮਿੱਤਰਾਂ ਨਾਲ ਗਲਤ ਨਾਲ ਰਲ ਗਿਆ, ਉਹਨੇ ਕਿਸੇ ਲੜਕੀ ਨਾਲ ਬਲਾਤਕਾਰ ਜਾਂ ਹੋਰ ਕਰ। ਹੁਣ ਤੁਸੀਂ ਦੇਖੋ, ਤਿੰਨ ਨੇ 14 ਸਾਲ ਦੀ ਉਮਰ ਦੇ ਨੇ, ਉਹਨਾਂ ਦੇ ਪਰਸਨਲ ਡਿਵੈਲਪਮੈਂਟ ਕਰਕੇ ਨਹੀਂ ਹੋਇਆ। ਉਹ ਵਿਅਕਤੀ ਦੀ ਪਰਸਨਲ, ਉਹ 14 ਸਾਲ ਵਾਲੇ ਦੀ ਜਿਹਨੇ ਨਾਸਾ 'ਚ ਚਲਾ ਗਿਆ, ਉਹਦੀ ਪਰਸਨਲ ਡਿਵੈਲਪਮੈਂਟ ਹੋ ਗਈ, ਉਹਨੂੰ ਪਤਾ ਲੱਗ ਗਿਆ ਮੇਰੀ ਕਿੱਥੋਂ ਕੁ ਤੱਕ ਹੈ। ਦੂਸਰਾ ਜਿਹੜਾ ਹੈਗਾ ਉਹਨੂੰ ਵੀ ਲੱਗਿਆ ਕਿ ਠੀਕ ਹੈ, ਮੇਰੀ ਪਰਸਨਲ ਡਿਵੈਲਪਮੈਂਟ ਕਿਹੋ ਜਿਹੀ ਹੋਏ, ਮੇਰੇ ਆਰਥਿਕ ਸਾਧਨ ਜਿਹੇ ਸੀ ਮੈਂ ਕਰ ਲਿਆ। ਪਰ ਜਿਹੜਾ ਤੀਸਰੇ ਨੰਬਰ ਵਾਲਾ ਹੈ ਉਹਦੀ ਆਰਥਿਕ ਜਿਹੜੀ ਵਿਕਾਸ ਦਾ ਕੀ ਹੋਣਾ ਸੀ, ਸਗੋਂ ਬੁੱਧੀ ਦਾ ਨਿਘਾਰ ਹੋ ਗਿਆ। ਉਹ ਨਿਘਾਰ ਦੇ ਵਿੱਚ ਕਿਹਦਾ ਰੋਲ ਹੈ? ਉਹ ਸਮਾਜ ਦਾ ਰੋਲ ਹੈ। ਮੈਂ ਸਮਝਦਾ ਪੇਰੈਂਟਸ ਦਾ ਨਹੀਂ। ਪੇਰੈਂਟਸ ਕੋਈ ਵੀ ਕਿਸੇ ਬੱਚੇ ਦੇ ਮਾਪੇ ਨਹੀਂ ਚਾਹੁੰਦੇ ਹੁੰਦੇ ਕਿ ਸਾਡਾ ਬੱਚਾ ਇਸ ਕੰਮ 'ਚ ਜਾਵੇ ਜਾਂ ਇਹ ਹੋਵੇ, ਪਰ ਉਹਨੂੰ ਜਿਹੜਾ ਕਰਨ ਦੇ ਵਿੱਚ ਸਮਾਜ ਬਾਹਲਾ ਰੋਲ ਅਦਾ ਕਰਦਾ ਹੈ। ਹੁਣ ਅਸੀਂ ਲੰਘੀ ਜਾਂਦੀ ਲੜਕੀ ਜੇਕਰ ਸਾਡੀ ਭੈਣ ਹੈ ਜਾਂ ਸਾਡੀ ਕੋਈ ਰਿਸ਼ਤੇਦਾਰ ਹੈ, ਤਾਂ ਅਸੀਂ ਉਹਦੇ ਬਾਰੇ ਹੋਰ ਤਰੀਕੇ ਨਾਲ ਸੋਚਦੇ ਹਾਂ, ਪਰ ਜੇਕਰ ਉਹ ਸਾਡੀ ਨਹੀਂ ਤਾਂ ਅਸੀਂ ਹੋਰ ਤਰੀਕੇ ਨਾਲ ਸੋਚਦੇ ਹਾਂ, ਜਾਂ ਸਮਾਜ ਦੇ ਲੋਕ ਜਾਂ ਉਸ ਮੁਤਾਬਕ ਸੋਚਦੇ ਆ। ਜਦੋਂ ਕਿ ਚਾਹੀਦਾ ਇਹ ਹੈ ਕਿ ਸਾਡੇ ਪਰਿਵਾਰਾਂ ਦੇ ਵਿੱਚ ਅਸੀਂ ਇਕੱਠੇ ਰਹਿੰਦੇ ਹਾਂ ਤਾਂ ਸਾਡੀ ਸੋਚ ਇੱਕ ਮਨੁੱਖ ਦੀ ਸੋਚ ਵਾਂਗੂ ਹੋਣੀ ਚਾਹੀਦੀ ਹੈ।
ਸੁੱਖ ਸਹੂਲਤਾਂ ਜ਼ਿਆਦਾ ਵਧੀਆਂ ਹੋਈਆਂ ਨੇ, ਡਿਪਰੈਸ਼ਨ ਦੇ ਲੋਕ ਜ਼ਿਆਦਾ ਸ਼ਿਕਾਰ ਹੋ ਰਹੇ ਨੇ।
ਹਾਂ, ਇਹ ਤਾਂ ਹੈਗਾ ਹੀ ਹੈ ਜੀ। ਦੇਖੋ, ਸੁੱਖ ਸਹੂਲਤਾਂ ਤਾਂ ਇਹ ਹੈ ਵੀ ਆਪਾਂ ਇਹ ਕਹੀਏ ਵੀ ਉਹ ਸਮਾਂ ਤਾਂ ਚਲਾ ਗਿਆ ਜਦੋਂ ਅਸੀਂ ਸਾਡੀਆਂ ਮਾਤਾ ਕੋਲੇ ਜਾਂ ਹੋਰ ਕੋਲੇ ਪੈਸਾ ਬਹੁਤ ਹੁੰਦਾ ਸੀ ਤੇ ਪਰ ਅਸੀਂ ਬਾਹਰ ਇਹ ਸ਼ੋਅ ਕਰਦੇ ਸੀ ਵੀ ਸਾਡੇ ਕੋਲੇ ਹੈ ਨਹੀਂ। ਹੁਣ ਤਾਂ ਜਿਹੜਾ ਕੁਝ ਵਿਅਕਤੀ ਦੇ ਜੇਬ 'ਚ ਹੈ ਉਹੀ ਚੀਜ਼ ਉਹਦੇ ਬਾਹਰ ਦਿਖਾਉਂਦਾ, ਸਗੋਂ ਬਾਹਰ ਵੱਧ ਦਿਖਾਉਂਦਾ ਵੀ ਮੇਰੇ ਕੋਲੇ ਵੱਧ ਹੈਗਾ ਵੀ ਕੋਈ ਪੈਸਾ ਇਹੋ ਜਿਹੀ। ਸੋ ਇਸ ਤਰੀਕੇ ਨਾਲ ਬਾਕੀ ਉਹਦੇ ਨਾਲ ਸੁੱਖ ਸਹੂਲਤਾਂ ਤਾਂ ਤੁਸੀਂ ਦੇਖਿਆ ਹੀ ਹੈ ਵੀ ਸੁੱਖ ਸਹੂਲਤਾਂ ਦਾ ਤਾਂ ਵੀ ਇਹ ਕਹੀਏ ਕਿ ਲੋਕਾਂ ਦੀਆਂ ਜ਼ਰੂਰਤਾਂ, ਲੋਕਾਂ ਦੇ ਐਸ਼ੋ ਆਰਾਮ, ਲੋਕਾਂ ਦੇ ਸਰਕਲ ਇਸ ਤਰੀਕੇ ਨਾਲ ਵੱਧ ਗਏ ਕਿ ਜੇ ਤੁਸੀਂ ਉਹਨਾਂ ਦੇ ਹੁਣ ਜੇਕਰ ਮੈਂ ਕਿਸੇ ਇੱਕ ਮੇਰੇ ਸਰਮਾਏਦਾਰ ਪਰਿਵਾਰ ਨਾਲ ਮੇਰੇ ਸੰਬੰਧ ਨੇ ਜਾਂ ਮੇਰੇ ਬੱਚੇ ਦੇ ਰਿਲੇਸ਼ਨ ਨੇ, ਤਾਂ ਫਿਰ ਮੈਨੂੰ ਉਸ ਪਰਿਵਾਰ ਮੁਤਾਬਕ ਆਪਦੇ ਬੱਚੇ ਨੂੰ ਸਭ ਕੁਝ ਦੇਣਾ ਪਊਗਾ। ਜੇ ਨਹੀਂ ਦੇਊਂਗਾ ਤਾਂ ਬੱਚਾ ਉਹੀ ਜਿਹੜਾ ਤੁਸੀਂ ਕਿਹਾ ਡਿਪਰੈਸ਼ਨ ਚ ਆ ਜਾਊਗਾ।
ਤੁਸੀਂ ਸੁਣਿਆ ਡਾਕਟਰ ਸੰਦੀਪ ਘੰਡ ਜੀ ਨੂੰ। ਡਾਕਟਰ ਸਾਹਿਬ ਦਾ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ। ਲਗਾਤਾਰ ਇਹੋ ਜਿਹੀਆਂ ਸਮੱਸਿਆਵਾਂ ਨਾਲ ਘਿਰੇ ਹੋਏ ਲੋਕਾਂ ਦੀ ਕਾਉਂਸਲਿੰਗ ਕਰਦੇ ਨੇ। ਜੋ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੈ, ਜੇਕਰ ਬੱਚਾ ਕੋਈ ਕੁਰਾਹੇ ਪੈ ਰਿਹਾ ਹੈ, ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਤਣਾਅ ਚੱਲ ਰਿਹਾ ਹੈ, ਤਾਂ ਤੁਸੀਂ ਇਸ ਸੰਬੰਧੀ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ। ਜੁੜੇ ਰਹੋ sirlekh ਦੇ ਨਾਲ।